ਸਰਦਾਰ ਸੁਖਵੀਰ ਸਿੰਘ ਜੀ ਪਿੰਡ ਲੰਗਰਵਾਲ ਸਨ ਆਫ ਅਜੀਤ ਸਿੰਘ ਇਹ ਪੌਲਟੀ ਫਾਰਮ ਮੈਂ ਪਾਇਆ ਸੀ ਪਹਿਲੀ ਵੇਚ ਕੇ ਆਪਣੇ ਪਾਇਆ ਮੈਂ ਤੇ ਸਾਮ ਮੇਰਾ ਕੰਮ ਹੀ ਕਾਰੋਬਾਰ ਹੀ ਸਾਰਾ ਇਹ ਹੋਇਆ ਛੋਟਾ ਜ਼ਿਮੀਦਾਰ ਆ ਮੈਂ ਮੇਰਾ ਧੰਦਾ ਹੀ ਸਾਰਾ ਇਹ ਹੋਇਆ ਜੀ ਮੈਂ ਸਰਕਾਰ ਕੋ ਮੰਗ ਕਰਦਾ ਵੀ ਮੇਰੀ ਕੋ ਮਤ ਦਿੱਤੀ ਜਾਵੇ ਜੀ ਨਿਸ਼ਾਨ ਮੇਰਾ 20 ਲੱਖ ਰੁਪਏ ਜਿਆਦਾ ਹੋ ਗਿਆ 20 ਤੋਂ ਜਿਆਦਾ ਹੀ ਟੁੱਟ ਗਿਆ ਇਹ ਤੋਂ 20 ਲੱਖ ਪਿਆ ਜਨਵਾਰ ਸਾਰੇ ਮਰ ਗਏ 6 6 ਜਾਂ 6500 ਜੀ ਸਾਰੇ ਜਨਵਰ ਮਰ ਗਏ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਇੱਕ ਗੁਰਾਹਾਂ ਵੱਲੋਂ ਪਿੰਡ ਲੰਗਰਵਾਲ ਦੇ ਵਿੱਚ ਆਏ ਆ ਸਾਡਾ ਇੱਥੇ ਮਤਲਬ ਇੱਕ ਕਿਸਾਨ ਸੀ ਜਥੇਬੰਦੀ ਦਾ ਆਗੂ ਜੀ ਜੀ ਉਹਦਾ ਕੱਲ ਫਾਰਸ਼ ਪੈਨ ਕਰਕੇ ਉਹ ਮਗਲਾ ਪੋਲਟਰੀ ਫਾਰਮ ਸੀ ਜਿਹਦੇ ਵਿੱਚ 6500 ਲਗਭਗ ਜਿਹੜਾ ਬੱਚਾ ਸੀ ਤੇ ਉਹਦੇ ਵਿੱਚੋਂ 2500 ਬਚਿਆ ਇਹ ਦਾਣੇ ਪਾ ਕੇ ਚਾਹਣ ਲੇ ਕਿ ਕਿਤੇ ਬਾਹਰ ਨਿਕਲਿਆ ਤਾਂ ਉਤੋਂ ਛੱਤ ਜਿਹੜੀ ਉੱਪਰਲੀ ਬੰਦੇ ਹੋ ਸੀ ਉਹ ਥੱਲੇ ਡਿੱਗੀ ਆ ਤੇ ਥੱਲੜੀ ਵਿਚਾਤੀ ਜੜੀ ਨਾਲ ਸਾਰੇ ਦੇਖਿਆ ਤੁਸੀਂ ਵੇਖਾਂਗੇ ਕਿ ਸਾਰੇ ਉਹ ਮੜਾ ਜਾ ਪੱਖਿਆ ਦੋ ਤਿੰਨ ਪੱਖੇ ਤੇ ਬਹੁਤ ਵੱਡਾ ਲਗਭਗ 20 ਲੱਖ ਦਾ ਜਿਹੜਾ ਨੁਕਸਾਨ ਕਿਸਾਨ ਦਾ ਤੇ ਕਿਸਾਨ ਜਿਹੜਾ ਤਿੰਨ ਪੇਟੇ ਇਹਦੇ ਤੇ 2.5 ਕਿੱਲੇ ਦਾ ਮਾਲਕ ਕਿਉਂਕਿ ਉਹ ਫੇਰ ਜਗਾਰੀ ਬੱਚਿਆਂ ਦਾ ਹੀ ਹੋਣ ਕਰਕੇ ਇਹਨਾਂ ਨੇ ਆਪਣਾ ਇਹ ਰੁਜ਼ਗਾਰ ਖੋਲਿਆ ਸੀ ਵੀ ਬੱਚਿਆਂ ਨੂੰ ਆਪਣੇ ਕੰਮ ਤੇ ਲਾਇਆ ਸੀ ਇਸ ਕਰਕੇ ਬਹੁਤ ਮਾੜੀ ਗੱਲ ਹੋਈ ਆ ਬਹੁਤ ਧੱਕਾ ਹੋਇਆ ਕਿਸਾਨ ਦੇ ਨਾਲ ਤੇ ਸਾਡੀ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਇਸ ਕਿਸਾਨ ਦੀ ਜਿਹੜੀ ਨੁਕਸਾਨ ਦੀ ਪਰਪਾਈ ਆ ਉਹ ਪੂਰੀ ਕੀਤੀ ਜਾਵੇ ਤਾਂ ਕਿ ਕਿਸਾਨ ਜਿਹੜਾ ਆਪਣਾ ਰੋਜਗਾਰ ਫੇਰ ਤਲਾਸ਼ ਸਕੇ ਅੱ비 ਅਸੀਂ ਮੰਗ ਕਰਦੇ ਆ ਕਿ ਇਹ ਸਹਾਇਕ ਧੰਦਿਆਂ ਤੇ ਅੰਸ਼ੋਸ ਜਿਹੜੀ ਆ ਸਰਕਾਰ ਆਪ ਕਰੇ ਕਿਉਂਕਿ ਕਿਸਾਨ ਕੋ ਅੰਸ਼ੋਸ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ ਕਿਉਂਕਿ ਇਹਨਾਂ ਦੀਆਂ ਫੀਡਾਂ ਇਹਨਾਂ ਦੀਆਂ ਦਵਾਈਆਂ ਇਹਨਾਂ ਦੀ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ ਮਤਲਬ ਬਚਦਾ ਕੁਝ ਨਹੀਂ ਆ ਪਰ ਇਹ ਵੀ ਕਿਸਾਨ ਆ ਰਹੇ ਲੱਗਾ ਹੋਇਆ ਸਾਡੀ ਮੰਗ ਆ ਕਿ ਇਹਨਾਂ ਦੀ ਅੰਸ਼ੋਸ ਜਿਹੜੀ ਉਹ ਫ੍ਰੀ ਹੋਵੇ ਤਾ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਹਦੀ ਪਰਹਾਈ ਜਿਹੜੀ ਸੌਖੀ ਹੋ ਸਕੇ ਦੂਜੀ ਗੱਲ ਹੈ ਕਿ ਜਿਹੜੇ ਇਹਨਾਂ ਦੇ ਲਾਗਤ ਖਰਚੇ ਆ ਉਹ ਘਟਾਏ ਜਾਣ ਜਿਹੜੇ ਫੀਡਾਂ ਵਾਂ ਦਵਾਈਆਂ ਵਾਂ ਜਾਂ ਹੋਰ ਇਹਨਾਂ ਦਾ ਜਿਹੜਾ ਲਾਗਤ ਖਰਚੇ ਆਉਂਦੇ ਆ ਵੀ ਉਹਨਾਂ ਨੂੰ ਘਟਕੀਤਾ ਜਾਵੇ ਤੇ ਬਿਨਾਂ ਵਿਆਜ ਤੋਂ ਜਿਹੜੇ ਆ ਮਤਲਬ ਸਾਡੇ ਬੇਰੁਜ਼ਗਾਰ ਕਿਸਾਨ ਬੱਚੇ ਜਿਹੜੇ ਆ ਉਹਨਾਂ ਨੂੰ ਸਹਾਇਕਤਾ ਦੇ ਖੁੱਲਣ ਵਾਸਤੇ ਲੋਨ ਦੇਣਾ ਚਾਹੀਦਾ ਸਰਕਾਰ ਨੂੰ ਜਿਹੜਾ ਭਾਰਤ ਸਰਕਾਰ ਅੱਜ ਕੱਲ ਅਮਰੀਕਾ ਦੇ ਨਾਲ ਟੈਕਸ ਮੁਕਤ ਜਿਹੜਾ ਸਮਝੌਤਾ ਕਰਨ ਜਾ ਰਹੀ ਹੈ ਅੱਜ ਜਿਹੜਾ ਤੁਸੀਂ ਵੇਖ ਰਹੇ ਆ ਨਾ ਵੀ ਕਿਸਾਨ ਨੇ ਆਪਣੀ ਰੋਜੀ ਰੋਟੀ ਜਿਹੜੀ ਖੋਲੀ ਹੋਈ ਆ ਇਹਦੀ ਰੋਜੀ ਰੋਟੀ ਨੂੰ ਨਸ਼ਟ ਕਰਨ ਵਾਸਤੇ ਉਹ ਸਮਝੌਤਾ ਹੋ ਰਿਹਾ ਕਿਉਂਕਿ ਬਹੁਤ ਸਸਤਾ ਮੀਟ ਜਿਹੜਾ ਬਾਹਰੋਂ ਆ ਰਿਹਾ ਬਹੁਤ ਸਸਤਾ ਦੁੱਧ ਬਾਹਰੋਂ ਆ ਰਿਹਾ ਬਹੁਤ ਸਸਤਾ ਪਨੀਰ ਬਾਹਰੋਂ ਆ ਰਿਹਾ ਯਾਨੀ 1430 ਚੀਜ਼ਾਂ ਜਿਹੜੀਆਂ ਆ ਉਹ ਬਾਹਰੋਂ ਟੈਕਸ ਮੁਕਤ ਹੋਣੀਆਂ ਨੇ ਜਦੋਂ ਉਹ ਮੁਕਤ ਆ ਗਈਆਂ ਇੱਥੇ ਜਿਹੜਾ ਮੀਟ ਹੈ ਵੇਲੇ ਤੁਸੀਂ 150 ਰੁਪਏ ਜਾਂ 200 ਰੁਪਏ ਲੈਂਦੇ ਹੋ ਉਹਨਾਂ ਨੇ 50 ਰੁਪਏ ਆ ਕੇ ਵੇਚਣਾ ਬਹੁਤ ਟੌਪ ਦਾ ਫਿਰ ਇਸ ਮੀਟ ਨੂੰ ਜਿਹ ਉਕ ਮਤਲਬ ਇਹ ਵਿਕਣਾ ਨਹੀਂ ਹੈਗਾ ਇਵੇਂ ਜਿਹੜਾ ਦੁੱਧ ਆ ਉਹ ਬਹੁਤ ਸਸਤਾ ਲੈ ਕੇ ਆ ਰਹੇ ਜਿਹੜੇ ਸਮੁੰਦਰਾਂ ਛੁਰਦੇ ਸੀ ਆਲਵਾ ਦੇ ਸਮੇਂ ਜਿਵੇਂ ਸਾਡੀਆਂ ਗਾਈਆਂ ਆਵਾਰਾ ਤੁਰੀਆਂ ਫਿਰਦੀਆਂ ਸਾਡੀਆਂ ਮੱਝਾਂ ਵੀ ਆਵਾਰਾ ਜੜੀਆਂ ਤੁਰਨ ਗਈਆਂ ਕਿਉਂਕਿ ਇੱਥੇ ਸਸਤਾ ਦੁੱਧ ਲੈ ਕੇ ਆ ਰਹੇ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਬਾਹਰੋਂ ਸਮਾਨ ਆਉਣਾ ਉਹਨੂੰ ਇੰਨਾ ਟੈਕਸ ਲਾਇਆ ਜਾਏ ਕਿ ਉਹ ਇੱਥੇ ਵਿਕੇ ਨਾ ਤੇ ਇਥੋਂ ਦੀਆਂ ਚੀਜ਼ਾਂ ਜਿਹੜੀਆਂ ਉਹ ਬਹਾਲ ਰਹਿਣ ਤਾਂ ਕਿ ਕਿਸਾਨ ਦੀ ਜਿਹੜੀ ਹਾਲਤ ਜਿਹੜੀ ਉਹ ਸੁਧਰੇ ਸਰਦਾ ਸੁਖਬੀਰ ਸਿੰਘ ਜੀ ਪਿੰਡ ਲੰਗਰਵਾਲ ਜਿੰਨਾਂ ਦੇ ਪਿੰਡ ਵਿੱਚ ਸਰਦਾਰ ਲਖਵਿੰਦਰ ਸਿੰਘ ਜੀਲਾ ਪ੍ਰਧਾਨ ਪਹੁੰਚੇ ਨੇ ਨਾਲ ਸਾਡੀ ਟੀਮ ਪਹੁੰਚੀ ਸਾਰੀ ਇਹਨਾਂ ਦੇ ਕੋਲ ਪੋਲੀ ਫਾਰਮ ਸੁਣਿਆ ਸੀ ਬੜਾ ਵੱਡਾ ਸੀ ਪਰ ਉਹ ਕੱਲ ਮੀਂਹ ਛਿਟਕ ਆਉਣ ਕਰਕੇ ਸਾਰਾ ਪੋਲੀ ਫਾਰਮ ਡਿੱਗ ਪਿਆ ਏ 6000 ਬੱਚਾ ਸੀ ਸਾਰੇ ਬੱਚੇ ਥੱਲੇ ਆ ਕੇ ਮਰ ਚੁੱਕੇ ਨੇ ਤੇ ਪਰਿਵਾਰ ਦੀ ਬੁਰੀ ਹਾਲਤ ਆ ਰੋ ਰੋ ਕੇ ਬੜਾ ਬੰਦਾ ਆ ਲਿਆ ਕਰਜ਼ਾ ਇਹਨਾਂ ਸਿਰ ਤੇ ਪਹਿਲਾਂ ਬਹੁਤ ਜ਼ਿਆਦਾ ਏ ਜ਼ਮੀਨ ਮੀਨਾਂ ਦੇ ਕੋਲ ਬਹੁਤ ਥੋੜੀ ਹੈ ਪੱਠੇ ਦਿੱਤੇ ਜੋਗੀ ਇੰਨੇ ਗਰੀਬ ਬੰਦੇ ਨੇ ਹੱਥੋਂ ਪਰੇ ਮਮਰ ਕੇ ਜਥੇ ਬੰਦੇ ਆਈ ਆ ਸਰਦਾਰ ਲਖਵਿੰਦਰ ਸਿੰਘ ਜੀ ਆਏ ਆ ਇਹਨਾਂ ਆ ਕੇ ਪਰਵਾਹ ਨੂੰ ਰੋਂਦਿਆਂ ਤੋਂ ਹੁੰਦਿਆਂ ਦੁਲਾਸਾ ਦਿੱਤਾ ਕੋਈ ਗੱਲ ਨਹੀਂ ਕੁਛ ਨਾ ਕੁਛ ਸਰਕਾਰ ਕਰੇਗੀ ਅਸੀਂ ਮੰਗ ਰੱਖਦੇ ਆ ਅਸੀਂ ਆਸ ਕਰਦੇ ਆ ਸਰਕਾਰ ਦੇ ਕੋਲੋਂ ਇਹਨਾਂ ਗਰੀਬਾਂ ਦਾ ਲੋਕਾਂ ਦਾ ਸੁਣਿਆ ਜਾਵੇ ਜਾਂ ਪਿਛੇ ਦਿਖਾ ਲੋ ਇਹਨਾਂ ਨੂੰ ਸਾਰਾ ਤੈਅ ਨਾਸ਼ ਹੋ ਗਿਆ ਟੈਂਕ ਢੇਰੀ ਹੋ ਗਿਆ ਨਾ ਕੋਈ ਬੱਚਾ ਬਚਿਆ ਇਹਨਾਂ ਕੋਈ ਦੇ ਵਿੱਚੋਂ ਮਲਕੋ ਪੂਲੀ ਫਾਰਮ ਦਾ ਹਿੱਸਾ ਬਲਿਆ ਗਾਰਡਰ ਵੀ ਦੋਰੇ ਗਰੇਲ ਹੋ ਗਏ ਆ ਨਾ ਨੌਜਵਾਨ ਕੰਮ ਆਉਣੇ ਆ ਨਾ ਇਹ ਵਿੱਚ ਸਤਿ ਕੁਝ ਵੀ ਨਹੀਂ ਸਮਾਨ ਕੰਮ ਆਉਣਾ ਇੱਕ ਮਿੱਟੀ ਹੋ ਗਿਆ ਸਭ ਕੁਝ ਸਰਕਾਰ ਦੇ ਗਾੜੀ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੇ ਕਿਸਾਨ ਵੀਰ ਦੀ ਪਰਪਾਈ ਕੀਤੀ ਜਾਵੇ